ਪੀ ਐਮ ਐਲ اے ਪ੍ਰਿੰਸੀਪਲ ਰਟਾਇਰਡ ਵਾਈਸ ਚਾਂਸਲਰ ਰਟਾਇਰਡ ਆਰਮੀ ਆਫਸਰ ਫਿਰ ਸਮਾਜ ਦੇ ਰਾਜਨੀਤੀ ਦੇ ਧਾਰਮਿਕ ਸਖਸ਼ੀਤਾਂ ਨਿਮੰਗ ਸਿੰਘ ਅਤੇ ਬੰਦੀਆਂ ਕਿਸਾਨ ਜਥੇਬੰਦੀਆਂ ਜਦੋਂ ਤੁਸੀਂ 5 ਤਰੀਕ ਨੂੰ ਦੋ ਗਜ਼ਟ 47 ਆਪਣੇ ਦੋ ਗਜ਼ਟ ਜਿਹੜੇ ਆ ਛੇਤੀ ਛੇਤੀ ਕਰ ਸਕਦੇ ਆ ਤੇ ਤੁਸੀਂ 10 ਤਰੀਕ ਦੀ ਵੇਟੇ ਕਿਉਂ ਕੀਤੀ ਦੇਖੋ ਜੀ ਇੱਥੇ ਹਾਲਾਤ ਬੜੇ ਸੁਖਾਵੇਂ ਆ ਇਹ ਜਿਹੜਾ ਕਸ਼ਮਕਸ਼ ਚੱਲ ਰਹੀ ਸੀ ਪੰਜਾਬ ਯੂਨੀਵਰਸਿਟੀ ਸੈਨੇਟ ਨੂੰ ਲੈ ਕੇ ਸਰਕਾਰ ਨੇ ਕੇਂਦਰ ਨੇ ਜਦੋਂ ਦਾ ਵੀ ਇਹ ਨੋਟੀਫਿਕੇਸ਼ਨ ਕੀਤਾ ਉਹਦੇ ਰਿਐਕਸ਼ਨ ਦੇ ਕਰਕੇ ਸਟੂਡੈਂਟ ਜਥੇਬੰਦੀਆਂ ਸੈਨੇਟਰ ਰਾਜਨੀਤਾ ਤਾਂ ਹੋਰ ਵੱਖ-ਵੱਖ ਸਖਿਤੀਆਂ ਜਿਹੜੀਆਂ ਉਥੇ ਲਗਾਤਾਰ ਪਹੁੰਚ ਰਹੀਆਂ ਤੇ ਅਸੀਂ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀਗਾ ਵੀ ਤੁਸੀਂ ਜੇ ਛੇਤੀ ਇਹ ਜਿਹੜਾ ਆਪਣਾ 99 ਮੈਂਬਰੀ ਸੈਨੇਟ ਆ ਉਹਨੂੰ ਬਹਾਲ ਕਰੋ ਤੇ ਉਹਦਾ ਸ਼ਡਿਊਲ ਜਾਰੀ ਕਰੋ ਤੁਹਾਡੇ ਸਾਹਮਣੇ ਤੁਸੀਂ 10 ਤਰੀਕ ਵਾਲੇ ਕੱਟ ਦੇ ਵਿੱਚ ਦੇਖ ਹੀ ਦਿੱਤਾ ਉਹਨਾਂ ਨੂੰ ਕਾਲ ਵੀ ਦਿੱਤੀ ਸੀ ਪਰ ਉਹਨਾਂ ਨੇ 10 ਤਰੀਕ ਵਾਲੀ ਕਾਲ ਨੂੰ ਕੋਈ ਬਹੁਤਾ ਸੀਰੀਅਸ ਨਹੀਂ ਲਿਆ ਨਾ ਹੀ ਯੂਨੀਵਰਸਿਟੀ ਪ੍ਰਸ਼ਾਸਨ ਨੇ ਤੇ ਨਾ ਹੀ ਕੇਂਦਰ ਸਰਕਾਰ ਨੇ ਉਹ ਜੋ 10 ਵਾਲਾ ਕੱਟ ਸੀ ਉਹਨ ਸਾਰਾ ਸਾਬਤ ਕਰ ਹੀ ਦਿੱਤਾ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਿਹੜੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਆ ਪੰਜਾਬ ਦੇ ਪੈਸੇ ਇਕੱਠੇ ਕਰਕੇ ਬਣੀ ਆ ਉਹਨੂੰ ਪੰਜਾਬੀ ਕਦੀ ਵੀ ਇਹ ਨਹੀਂ ਚਾਣਗੇ ਕਿ ਉਹਦਾ ਜਿਹੜਾ ਸਾਰਾ ਧਰਮਧਾਰਿਆ ਉਹ ਕੇਂਦਰ ਆਪਣੇ ਹੱਥ ਵਿੱਚ ਲੈ ਲਵੇ ਕਿਉਂਕਿ ਉੱਥੇ ਉਹਨਾਂ ਦੀਆਂ ਬਹੁਤ ਭਾਵਨਾਵਾਂ ਜੁੜੀਆਂ ਹੋਈਆਂ ਨੇ ਇੱਕ ਕੇਂਦਰ ਦੀ ਗੱਲ ਕੀਤੀ ਹੈ ਰਵਨੀਤ ਬਿੱਟੂ ਵੱਲੋਂ ਇੱਕ ਬਿਆਨ ਵੀ ਦਿੱਤਾ ਗਿਆ ਉਹ ਬਿਆਨ ਕਿਤਾ ਦੇਖੋ ਮੈਨੂੰ ਤਾਂ ਅ ਬੜੀ ਹਾਸੋਈ ਨਹੀਂ ਜਿਹੀ ਲੱਗਦੀ ਆ ਕਿਉਂਕਿ ਉਹ ਬੜੇ ਪੜ੍ਹੇ ਲਿਖੇ ਵੀ ਆ ਤੇ ਕੇਂਦਰ ਦੇ ਮੰਤਰੀ ਵੀ ਆ ਪਹਿਲੇ ਵੀ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ 31 ਮੈਂਬਰੀ ਜਿਹੜੀ ਕਮੇਟੀ ਬਣਾਈ ਆ ਉਹ ਬਹੁਤ ਵਧੀਆ ਬਣਾਈ ਆ ਤੇ ਮੈਂ ਉਸ ਦਿਨ ਵੀ ਉਹਨੂੰ ਮੀਡੀਆ ਦੇ ਰਾਹੀਂ ਚੈਲੰਜ ਕੀਤਾ ਸੀ ਭਾਈ ਪੇ ਤੂੰ ਆਪਣੇ 31 ਮੈਂਬਰੀ ਜਿਹੜੇ ਰਿਫਾਰਮਸ ਕੀਤੇ ਆ ਉਹਦੇ ਵਧੀਆ ਗੱਲਾਂ ਦੱਸ ਦੇ ਤਾਂ ਤੈਨੂੰ ਅਸੀਂ 91 ਮੈਂਬਰੀ ਵਾਲਿਆਂ ਦੀ ਵਧੀਆ ਕਾਰਗੁਜ਼ਾਰੀ ਦੱਸ ਦਿੰਨੇ ਆ ਹੁਣ ਉਹਨਾਂ ਦਾ ਇੱਕ ਹਾਸੋ-ਮਿਣਾ ਜਿਹਾ ਬਿਆਨ ਹੋ ਰਿਹਾ ਹੈ ਵੀ ਜਿਹਦੇ ਵਿੱਚ ਉਹਨਾਂ ਕਿਹਾ ਵੀ ਉੱਥੇ ਜਿਹੜੇ ਯੂਨੀਵਰਸਿਟੀ ਦੇ ਵਿੱਚ ਗਏ ਸੀ ਬੰਦੇ ਉਹ ਅੱਗ ਲਾਉਣ ਵਾਲੇ ਸੀ ਜਾਂ ਮਾਹੌਲ ਖਰਾਬ ਕਰਨ ਵਾਲੇ ਸੀ ਪੀ ਪਤਾ ਨਹੀਂ ਕਿ ਉਹਦੀ ਮਾਨਸਿਕਤਾ ਦੀ ਇਹ ਦੀ ਬਿੱਟੂ ਜੀ ਦੀ ਮਾਨਸਿਕਤਾ ਆ ਕਿ ਉਸ ਧਰਨੇ ਦੇ ਪ੍ਰਦਰਸ਼ਨ ਦੇ ਵਿੱਚ ਗਏ ਕੌਣ ਸੀ ਤੇ ਉਹਨਾਂ ਨੂੰ ਲੀਡ ਕਿਨ ਕੀਤਾ ਉਹ ਪਿਓਰਲੀ ਵਿਦਿਆਰਥੀਆਂ ਨੇ ਧਰਨਾ ਲਾਇਆ ਹੋਇਆ ਵਿਦਿਆਰਥੀਆਂ ਦੇ ਨਾਲ ਸੈਨੇਟ ਦੇ ਮੈਂਬਰ ਸਿੰਡੀਕੇਟ ਦੇ ਮੈਂਬਰ ਕੁਝ ਉਸ ਦਿਨ 10 ਤਰੀਕ ਵਾਲੇ ਇਕੱਠ ਦੇ ਵਿੱਚ ਆਏ ਕੌਣ-ਕੌਣ ਸੀ ਬਹੁਤ ਸਾਰੇ ਐਮਪੀ ਐਮਐਲਏ ਪ੍ਰਿੰਸੀਪਲ ਰਿਟਾਇਰਡ ਵਾਈਸ ਚਾਂਸਲਰ ਰਿਟਾਇਰਡ ਆਰਮੀ ਆਫਸਰ ਫਿਰ ਸਮਾਜ ਦੇ ਰਾਜਨੀਤੀ ਦੇ ਧਾਰਮਿਕ ਸਖਸ਼ੀਤਾਂ ਨਿਆਂ ਸਿੰਘ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਜਿਹੜੇ ਕਦੀ ਲੌਜੀਕਲ ਗੱਲ ਕਰਦੇ ਆ ਕਦੀ ਤਰਕ ਤੋਂ ਬਿਨਾ ਗੱਲ ਹੀ ਨਹੀਂ ਕਰਦੇ ਉਹਨਾਂ ਨੂੰ ਇਹ ਬੰਦੇ ਕਹਿਣ ਡਏ ਆ ਪੇ ਅੱਗ ਲਾਉਣ ਵਾਲੇ ਮੈਂ ਤਾਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਜਦੋਂ ਤੁਸੀਂ 5 ਤਰੀਕ ਨੂੰ 2 ਗਜਟ 47 ਆਪਣੇ 2 ਗਜਟ ਜਿਹੜੇ ਆ ਛੇਤੀ ਛੇਤੀ ਕੱਢ ਸਕਦੇ ਆ ਤੇ ਤੁਸੀਂ 10 ਤਰੀਕ ਦੀ ਵੇਟੇ ਕਿਉਂ ਕੀਤੀ ਦੇਵੂ 7 ਤਰੀਕ ਨੂੰ ਤੁਸੀਂ ਕਨਵੇਂ ਮੈਮਰੀ ਵਾਲਾ ਲੈਟਰ ਭੇਜਦੇ ਤਾਂ ਬਹਾਲ ਕਰ ਦਿੱਤਾ ਤੇ ਤੁਸੀਂ 10 ਤਰੀਕ ਦਾ ਇੰਤਜ਼ਾਰ ਕਿਉਂ ਕੀਤਾ ਉਸੇ ਦਿਨੇ ਸ਼ਡਿਊਲ ਜਿਹੜਾ ਜਾਰੀ ਕਰ ਦਿੰਦੇ ਤਾਂ ਉਹ 10 ਤਰੀਕ ਵਾਲਾ ਕੱਟਣਾ ਹੁੰਦਾ ਪਰ ਇਹ ਬੜੀ ਮੰਦ ਭਾਗੀ ਗੱਲ ਆ ਕਿਉਂਕਿ ਇਹਨਾਂ ਨੇ ਜਿਹੜਾ ਇਹ ਬਿਆਨ ਦਿੱਤਾ ਇਹ ਬਹੁਤ ਹੀ ਮਾੜਾ ਤੇ ਅੱਜ ਵੀ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਚੈਲੰਜ ਕਰਦਾ ਕਿ ਜੇ ਗੱਲ ਕਰਨੀ ਆ ਤੇ ਇੱਕ ਡਿਬੇਟ ਕਰੇ ਉੱਥੇ ਆ ਜਾਣ ਇਹਨਾਂ ਦੇ ਬਹੁਤ ਸਾਰੇ ਬੀਜੇਪੀ ਦੇ ਲੀਡਰ ਜਿਹੜੇ ਬੀਜੇਪੀ ਦੇ ਨੇਤਾ ਆ ਉਹ ਟੱਚ 'ਚ ਨਹੀਂ ਉਹ ਵੀ ਕਹਿਣ ਲੱਗਿਆ ਕਿ ਇਹਨਾਂ ਨੇ ਬੇੜਾ ਕਰ ਕਰ ਦਿੱਤਾ ਸਾਡਾ ਪੰਜਾਬ ਦੇ ਵਿੱਚ ਤੇ ਬੜੀ-ਬੜੀਆ ਸਾਡੀ ਬੇਵਫਾਈ ਬਣਨ ਲੱਗੀ ਸੀ ਇਹਨਾਂ ਨੇ ਆ ਪੱਖਾ ਜਿਹਾ ਕੰਮ ਕਰਕੇ ਸਾਡੇ ਗਾਲ ਸਿਆਪਾ ਪਾਤਾ ਸੋ ਇਹਦਾ ਜਿਹੜਾ ਬਿਆਨ ਆ ਬਹੁਤ ਮੰਦਭਾਗਾ ਤੇ ਅਸੀਂ ਸਾਰੇ ਇਹਦੀ ਬਿਆਨ ਦੀ ਖੰਡਨ ਕਰਦੇ ਆ ਨਿੰਦਾ ਕਰਦੇ ਆ